ਓਏ ਅੰਦਰ ਵੜ ਕੇ ਵੇਖ ਲੈ, ਪਈ ਟੰਗੇ ਪਏ ਹਥਿਆਰ। ਓਏ ਅੰਦਰ ਵੜ ਕੇ ਵੇਖ ਲੈ, ਪਈ ਟੰਗੇ ਪਏ ਹਥਿਆਰ। ਹੋ ਸਵਾ ਕੁ ਮਣ ਦਾ ਲੱਗਿਆ ਜਿੰਦਰਾ, ਕੁੰਜੀਆਂ ਵੀ ਹੈ ਨੀ ਨਾਲ। ਹੋ ਸਵਾ ਕੁ ਮਣ ਦਾ ਲੱਗਿਆ ਜਿੰਦਰਾ, ਕੁੰਜੀਆਂ ਵੀ ਹੈ ਨੀ ਨਾਲ। ਜਾ ਖੋਲੂੰ ਮਾਂ ਦੁਰਗਾ ਰਾਣੀ, ਜਾ ਸਿੱਧੀ ਸੁਲਤਾਨ। ਮੇਰੇ ਗੁਰੂਆਂ ਨੇ ਚਾਬੀਆਂ ਲਾ ਲੀਆਂ, ਸਭ ਖੋਲ੍ਹੇ ਬੂਹੇ ਬਾਹਰ। ਮੇਰੇ ਗੁਰੂਆਂ ਨੇ ਚਾਬੀਆਂ ਲਾ ਲੀਆਂ, ਸਭ ਖੋਲ੍ਹੇ ਬੂਹੇ ਬਾਹਰ। ਕਿਹਨੂੰ ਸਖੀਆਂ ਮਾਰਦਾ ਤੇ ਕਿਹਦਾ ਕਰਦਾ ਨਾਸ। ਹੋ ਕਾਲੀ ਏ ਮਾਂ ਕਾਲਕਾ ਤੇ ਕਲਾ ਤੇਰੀ ਭਰਪੂਰ। ਆ ਰਾਖਸ਼ ਵੜ ਵੜ ਮਾਰਦੀ ਤੇ ਜਾਣੀ ਜਾਣ ਹਜ਼ੂਰ। ਹੋ ਬਾਣੀ ਹੈ ਗੁਰੂ ਸਾਹਿਬ ਦੀ, ਝਗੜੇ ਨਾ ਵੇੜਦੀ। ਹੋ ਬਾਣੀ ਹੈ ਗੁਰੂ ਸਾਹਿਬ ਦੀ, ਝਗੜੇ ਨਾ ਵੇੜਦੀ। ਹੋ ਬਾਣੀ ਹੈ ਗੁਰੂ ਸਾਹਿਬ ਦੀ, ਝਗੜੇ ਨਾ ਵੇੜਦੀ। ਪਾਪਾਂ ਭਰਿਆ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਹੋ ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ ਵੇ ਮੇਰਾ ਜਾਮਣ ਅੱਲਾ ਤਾਲ ਵੇ ਸਾਈਆਂ ਵੇ। ਆ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਤੇਰੇ ਦਰ ਦੀ ਮੰਗਤੀ ਮੰਗਣ ਤੋਂ ਸ਼ਰਮ ਆਉਂਦੀ ਆ, ਤੇਰੇ ਰੋਜ਼ੇ ਦਾ ਪਰਛਾਵਾਂ ਬਣਨਾ ਚਾਹੁੰਦੀ ਆ। ਤੇਰੇ ਦਰ ਦੀ ਮੰਗਤੀ ਮੰਗਣ ਤੋਂ ਸ਼ਰਮ ਆਉਂਦੀ ਨਾ, ਤੇਰੇ ਰੋਜ਼ੇ ਦਾ ਪਰਛਾਵਾਂ ਬਣਨਾ ਚਾਹੁੰਦੀ ਆ ਓਏ। ਜੇ ਨਹੀਂ ਭਰੋਸਾ ਵੇ, ਨਹੀਂ ਭਰੋਸਾ, ਨਹੀਂ ਭਰੋਸਾ ਆਉਂਦਾ, ਹੁਣੇ ਅਜਮਾ ਲੈ। ਨਹੀਂ ਭਰੋਸਾ ਆਉਂਦਾ, ਹੁਣੇ ਅਜਮਾ ਲੈ। ਹੋ ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ ਵੇ ਮੇਰਾ ਜਾਮਣ ਅੱਲਾ ਤਾਲਾ ਵੇ ਸਾਈਆਂ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾਂ ਕਰਵਾ ਲੈ। ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾਂ ਕਰਵਾ, ਹੋ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾਂ ਕਰਵਾ ਲੈ। ਤੂੰ ਮਤ ਸੋਚੀਂ ਤੈਨੂੰ ਅਗਲੇ ਜਨਮ ਵਿੱਚ ਡੱਕਾਂਗੇ, ਤੈਨੂੰ ਵਗਦੀਆਂ ਪੌਣਾਂ ਵਾਂਗ ਯਾਦ ਹੀ ਰੱਖਾਂਗੇ। ਓ ਮਤ ਸੋਚੀਂ ਤੈਨੂੰ, ਵੇ ਤੂੰ ਮਤ ਸੋਚੀਂ ਤੈਨੂੰ ਅਗਲੇ ਜਨਮ ਵਿੱਚ ਡੱਕਾਂਗੇ, ਤੈਨੂੰ ਵਗਦੀਆਂ ਪੌਣਾਂ ਵਾਂਗ ਯਾਦ ਹੀ ਰੱਖਾਂਗੇ। ਭਾਵੇਂ ਖੱਲ ਲੁਹਾ ਕੇ ਮੇਰੀ ਪੈਰਾਂ ਵਿੱਚ ਪਾ ਲੈ, ਖੱਲ ਲੁਹਾ ਕੇ ਮੇਰੀ ਪੈਰਾਂ ਵਿੱਚ ਪਾ ਲੈ। ਹੋ ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ ਵੇ ਮੇਰਾ ਜਾਮਣ ਅੱਲਾ ਤਾਲਾ ਵੇ ਸਾਈਆਂ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾਂ ਕਰਵਾ ਲੈ, ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾਂ ਕਰਵਾ ਲੈ, ਹੋ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾਂ ਕਰਵਾ ਲੈ। ਬੋਲ ਸੱਚੇ ਦਰਬਾਰ ਕੀ ਜੈ।
ਹੋ ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ, ਆ ਕਿੱਥੇ ਜਾ ਕੇ ਸੌਂ ਗਿਆ ਵੇ ਪਕੌੜੇ ਖਾਣ ਵਾਲਿਆ। ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਕਿੱਥੇ ਜਾ ਕੇ ਬਹਿ ਗਿਆ ਓਏ?
ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ, ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ
ਵਾਲਿਆ। ਆ ਤੇਰੇ ਨਾਲ ਨਾਥਾਂ ਦੀ ਜੋੜੀ ਓ ਜਿਹੜੀ ਕਰਦੀ ਬੌੜੀ ਬੌੜੀ ਓ। ਆ ਤੇਰੇ ਨਾਲ ਨਾਥਾਂ ਦੀ ਜੋੜੀ ਵੇ ਜਿਹੜੀ ਕਰਦੀ ਬੌੜੀ ਬੌੜੀ।
ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਉਹ ਕਿੱਥੇ ਜਾ ਕੇ ਬਹਿ ਗਿਆ ਵੇ?
ਕਿੱਥੇ ਜਾ ਕੇ ਸੌਂ ਗਿਆ ਵੇ ਪਕੌੜੇ ਖਾਣ ਵਾਲਿਆ, ਕਿੱਥੇ ਜਾ ਕੇ ਬਹਿ ਗਿਆ ਵੇ
ਪਕੌੜੇ ਖਾਣ ਵਾਲਿਆ,
ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ ਵੇ। ਆ ਤੇਰੇ ਤੁਰਦੇ ਸ਼ਗਨ ਮਨਾਵਾਂ ਤੇ ਗਲ ਹਾਰ ਫੁੱਲਾਂ ਦੇ ਪਾਵਾਂ। ਆ ਤੇਰੇ ਤੁਰਦੇ ਸ਼ਗਨ ਮਨਾਵਾਂ ਤੇ ਗਲ ਹਾਰ ਫੁੱਲਾਂ ਦੇ ਪਾਵਾਂ।
ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਓਏ ਕਿੱਥੇ ਜਾ ਕੇ ਸੌਂ ਗਿਆ ਵੇ?
ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ, ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ, ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ।
ਆ ਚੌਂਕੀ ਵਾਲਾ ਘਰ ਕਿਹੜਾ ਬਾਈ? ਕਿਸੇ ਦੇ ਚੌਂਕੀ ਲੱਗਦੀ ਹੋਵੇ, ਕਿਸੇ ਦਾ ਸਿਰ ਭਾਰੀ ਭਾਰੀ ਰਹਿੰਦਾ ਹੋਵੇ, ਪਾਉਣ ਦਾ ਅਸਰ ਬਣਦਾ ਹੋਵੇ, ਪਾਉਣ ਵਾਲੇ। ਪਾਉਣ ਵਾਲੇ, ਕਿਸੇ ਦੇ ਪਾਉਣ ਦਾ ਅਸਰ ਪੈਂਦਾ ਹੋਵੇ, ਸਿਰ ਭਾਰਾ ਭਾਰਾ ਰਹਿੰਦਾ ਹੋਵੇ, ਬੱਚੇ ਵੇਖ ਮਤ ਆ। ਭਾਈ, ਇੱਕ ਬੀਬੀਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਨੇ ਗੱਦੀ ਨੂੰ ਹੱਥ ਨਾ ਲਾਇਆ ਕਰੋ। ਮੱਥਾ ਟੇਕਣਾ ਤਾਂ ਦੂਰੋਂ ਸਜਦਾ ਸਲਾਮ ਕਰ ਦਿਆ ਕਰੋ।
ਨਾਲ ਮਸਾਣੀ ਰਾਣੀ, ਓ ਜਿਹੜੀ ਦੁੱਧੋਂ ਛਾਣਦੀ ਪਾਣੀ ਓ।
ਤੇਰੇ ਨਾਲ ਮਸਾਣੀ ਰਾਣੀ, ਓ ਜਿਹੜੀ ਦੁੱਧੋਂ ਛਾਣਦੀ ਪਾਣੀ।
ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ,
ਉਹ ਕਿੱਥੇ ਜਾ ਕੇ ਬਹਿ ਗਿਆ ਵੇ?
ਓ ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ?
ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ?
ਓ ਗੱਦੀ ਵਾਲਿਆ ਇਲਮ ਦਿਆ ਮੋਹਰੀਆ ਓਏ, ਗੱਦੀ ਵਾਲਿਆ ਇਲਮ ਦਿਆ ਮੋਹਰੀਆ, ਤੂੰ ਇਲਮ ਦਾ ਮੋਹਰੀ ਬਣ ਗਿਆ। ਗੱਦੀ ਵਾਲਿਆ ਇਲਮ ਦਿਆ ਮੋਹਰੀਆ,
ਸਬੱਬੀ ਮੇਲੇ ਹੋਣਗੇ ਮੱਥੇ ਦੀਆਂ, ਨਾ ਮਿਟੀਆਂ ਵੇ ਤਕਦੀਰਾਂ ਮੱਥੇ ਦੀਆਂ, ਨਾ ਮਿਟੀਆਂ ਵੇ ਤਕਦੀਰਾਂ ਮੱਥੇ ਦੀਆਂ, ਨਾ ਮਿਟੀਆਂ ਵੇ ਤਕਦੀਰਾਂ ਓਏ। ਹਾਂ, ਤੈਨੂੰ ਆਉਂਦੇ ਨੂੰ ਕੁਰਸੀ ਡਾਹਵਾਂ ਤੇ ਗਲ ਹਾਰ ਫੁੱਲਾਂ ਦੇ ਪਾਵਾਂ ਓਏ। ਹਾਂ, ਤੈਨੂੰ ਆਉਂਦੇ ਨੂੰ ਕੁਰਸੀ ਡਾਹਵਾਂ ਤੇ ਗਲ ਹਾਰ ਫੁੱਲਾਂ ਦੇ ਪਾਵਾਂ। ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਉਹ ਕਿੱਥੇ ਜਾ ਕੇ ਬਹਿ ਗਿਆ ਵੇ? ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ? ਕਿੱਥੇ ਜਾ ਕੇ ਸੌਂ ਗਿਆ ਵੇ ਪਕੌੜੇ ਖਾਣ ਵਾਲਿਆ? ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ?
ਓ ਕਿਹੜੇ ਤੁਰ ਗਿਆ ਦੇਸ਼ ਬਗਾਨੇ,
ਭੈੜੇ ਲੋਕ ਮਾਰਦੇ ਤਾਨੇ। ਕਿਹੜੇ ਤੁਰ ਗਿਆ ਦੇਸ਼ ਬਗਾਨੇ, ਭੈੜੇ ਲੋਕ ਮਾਰਦੇ ਤਾਨੇ। ਸਾਡੇ ਤੇਰੇ ਨਾਲ ਯਾਰਾਨੇ, ਸਾਡੇ ਤੇਰੇ ਨਾਲ ਯਾਰਾਨੇ। ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਉਹ ਕਿੱਥੇ ਜਾ ਕੇ ਬਹਿ ਗਿਆ ਵੇ? ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ? ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ?
ਬਾਬਾ ਲੋਈ ਲੋਈ ਲੋਈ, ਤੇਰੇ ਬਾਝ ਨਾ ਸਾਡਾ ਕੋਈ। ਬਾਬਾ ਲੋਈ ਲੋਈ ਲੋਈ, ਤੇਰੇ ਬਾਝ ਨਾ ਸਾਡਾ ਕੋਈ ਓਏ। ਪਕੌੜੇ ਖਾਣ ਵਾਲਿਆ, ਪਕੌੜੇ ਖਾਣ ਵਾਲਿਆ, ਉਹ ਕਿੱਥੇ ਜਾ ਕੇ ਬਹਿ ਗਿਆ ਵੇ? ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ ਖਾਣ ਵਾਲਿਆ? ਕਿੱਥੇ ਜਾ ਕੇ ਬਹਿ ਗਿਆ ਵੇ ਪਕੌੜੇ
ਖਾਣ ਵਾਲਿਆ? ਕਿੱਥੇ ਜਾ ਕੇ ਸੌਂ ਗਿਆ ਵੇ ਪਕੌੜੇ
ਖਾਣ ਵਾਲਿਆ?
ਗੱਦੀ ਵਾਲਿਆ ਬਜ਼ੁਰਗਾ ਵੇ, ਤੇਰੀਆਂ ਲੋੜਾਂ, ਤੇਰੀਆਂ ਲੋੜਾਂ। ਗੱਦੀ ਵਾਲਿਆ ਬਜ਼ੁਰਗਾ ਵੇ, ਤੇਰੀਆਂ ਲੋੜਾਂ, ਤੇਰੀਆਂ ਲੋੜਾਂ।
ਹੈਲੋ ਜੀਓ।
ਸਦਾ ਹੀ ਜੈ।
ਹਲੇ ਹਲੇ।
ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ।
Hello hello hello.
ਓ ਗੱਦੀ ਵਾਲਿਆ ਬਜ਼ੁਰਗਾ ਵੇ, ਲਾਜਾਂ ਤੈਨੂੰ ਤੇ ਸ਼ਰਮਾਂ ਮੈਨੂੰ। ਆ ਗੱਦੀ ਵਾਲਿਆ ਬਜ਼ੁਰਗਾ ਵੇ, ਲਾਜਾਂ ਤੈਨੂੰ ਤੇ ਸ਼ਰਮਾਂ ਮੈਨੂੰ। ਤੈਨੂੰ ਤੇ ਅਫੀਮ ਦਾ ਗੋਲਾ, ਤੇਰਾ ਬਣ ਗਿਆ ਇਲਮ ਬਰੋਲਾ ਓਏ। ਆ ਤੈਨੂੰ ਤੇ ਅਫੀਮ ਦਾ ਗੋਲਾ, ਤੇਰਾ ਬਣ ਗਿਆ ਇਲਮ ਬਰੋਲਾ। ਕਾਹਤੋਂ ਬੈਠਾ ਹੋ ਕੇ ਬੋਲਾ ਵੇ, ਕਾਹਤੋਂ ਬੈਠਾ ਹੋ ਕੇ ਬੋਲਾ, ਗੱਦੀ ਵਾਲਿਆ ਬਜ਼ੁਰਗਾ ਵੇ।
ਜੀਓ। ਹੈਲੋ।
ਗੱਦੀ ਦਾ ਸਮਾਨ ਲਾਇਆ ਤੁਸੀਂ? ਲਾਈ ਜਾਂਦੇ ਸੀ। ਹਾਂ, ਮਿੰਨੀ ਮਿੰਨੀ ਕਣੀ ਦੀ ਬਹਾਰ ਪੈਂਦੀ ਆ, ਮਿੰਨੀ ਮਿੰਨੀ ਕਣੀ ਦੀ ਬਹਾਰ ਪੈਂਦੀ ਆ, ਗੱਦੀ ਵਾਲਾ ਖੇਡੇ ਤੇ ਧਮਾਲ ਪੈਂਦੀ ਆ, ਗੱਦੀ ਵਾਲਾ ਖੇਡੇ ਤੇ ਧਮਾਲ ਪੈਂਦੀ ਆ, ਗੱਦੀ ਵਾਲਾ ਖੇਡੇ ਤੇ ਧਮਾਲ ਪੈਂਦੀ ਆ। ਹੱਕ ਲੈ ਲਾ।
ਹਲੇ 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 ਹਲੇ।
Hello.
ਤੇ ਰਾਜੇ, ਵੀਜ਼ਾ ਤਾਂ ਖਤਮ ਇਹਦਾ। ਇਹਦਾ ਤਾਂ ਵਾਪਸੀ ਆਉਣ ਦਾ ਚਾਂਸ ਆ। ਕੀ ਕਹਿੰਦੇ ਆ? 15 ਨੂੰ ਵਾਪਸ ਆਉਣਾ। ਇਹ ਤਾਂ ਵਾਪਸ ਦੇ ਆ। ਉਹਦਾ ਖਤਮ ਹੋਇਆ ਤਾਂ ਕਾਗਜ਼ ਹੀ। ਕੀ ਕਹਿੰਦੇ ਆ? ਕਾਗਜ਼ ਤਾਂ ਉਹਦੇ ਖਤਮ ਆ। ਚਲੋ।
ਮਿੰਨੀ ਮਿੰਨੀ ਕਣੀ ਦੀ ਬਹਾਰ ਪੈਂਦੀ ਆ, ਨਿੱਕੀ ਮੋਟੀ ਕਣੀ ਦੀ ਬਹਾਰ ਪੈਂਦੀ ਆ। ਗੱਦੀ ਵਾਲਾ ਗੋਡੇ ਤੇ, ਗੱਦੀ ਵਾਲਾ ਗੋਡੇ ਤੇ ਧਮਾਲ ਪੈਂਦੀ ਆ, ਗੱਦੀ ਵਾਲਾ ਗੋਡੇ ਤੇ ਧਮਾਲ ਪੈਂਦੀ ਆ, ਹੋ ਗੱਦੀ ਵਾਲਾ ਗੋਡੇ ਤੇ ਧਮਾਲ ਪੈਂਦੀ ਆ।
ਰਾਜੇ, ਤੁਹਾਡੇ ਬੱਚੇ ਤੇ 10% ਹੀ ਚਾਂਸ ਆ। ਕੀ ਕਹਿੰਦੇ ਆ? ਚਲੋ ਕੋਈ ਗੱਲ ਨਹੀਂ ਭਾਈ, ਲੱਡੂ ਲਿਆਓ ਤੇ ਸੇਵਾਦਾਰ ਨਾਲ ਬਹਿ ਗੱਲ ਕਰੋ, ਸ਼ਾਇਦ ਹੋ ਸਕਦਾ ਮਹਾਰਾਣੀ ਤੁਹਾਡੇ ਖੇਚਲ ਪੱਲੇ ਪਾ ਦੇ। ਠੀਕ ਆ? ਹਾਂ, ਲੱਡੂ ਲਿਆਓ, ਅਗਰ ਤੇਲ ਲਿਆ ਕੇ ਮਾਤਾ ਚੜਾ ਕੇ ਪੁੱਤਾਂ ਤੇ ਅਰਦਾਸ ਕਰਾ ਲਓ, ਬਾਕੀ ਵਾਪਸੀ ਦੇ ਚਾਂਸ ਹੀ ਆ ਪੁੱਤ। ਹਾਂ, ਸੇਵਾਦਾਰ ਨੂੰ ਕਹਿ ਕੇ ਮਾਤਾ ਦੀ ਅਰਦਾਸ ਕਰਾ ਲਓ, ਕੀ ਪਤਾ ਤੁਹਾਡਾ ਬੇੜਾ ਪਾਰ ਲੱਗ ਹੀ ਜਾਵੇ। ਹਾਂ, ਇਹਨਾਂ ਨੂੰ ਖਾਜੇ ਨੂੰ ਮੱਥਾ ਟੇਕ ਲਓ। ਚਲੋ।
ਅੱਗ
ਫੈਲ ਕਿੰਨਾਂ ਦੇ ਬੱਚੇ ਦੀ ਨੀ ਲੱਗਦੀ? ਫੈਲ ਬਾਰੇ ਆਏ, ਕਿਹੜਾ ਘਰ ਆ ਫੈਲ?
ਫੈਲ ਲਾਉਣ ਬਾਰੇ ਆਏ ਹੁਣ ਬਾਹਰ ਦੀ।
ਉਹਨਾਂ ਦੇ ਬੱਚੇ ਦੀ ਫੈਲ ਨਹੀਂ ਲੱਗਦੀ, ਕਿਹਨਾਂ ਦੇ ਆ?
ਫੈਲ ਨਹੀਂ ਲੱਗਦੀ ਉਹਨਾਂ ਦੇ ਬੱਚੇ ਦੀ।
ਫੈਲ ਨਾ ਲੱਗਦੀ ਹੋਵੇ ਬੱਚੇ ਦੀ।
ਬਾਹਰ ਦੀ ਫੈਲ ਲਾਉਣ ਬਾਰੇ ਪੁੱਛਣਾ ਹੋਵੇ ਜੀ।
ਇਹ ਫੈਲ ਬਾਰੇ ਕੌਣ ਆ ਭਾਈ? ਪਹਿਲੀ ਵਾਰੀ ਆਏ ਹੁਣ ਉਹ ਵੀ। ਕਿੱਥੋਂ ਆਏ? ਹਰਿਆਣਾ। ਚਲੋ।
ਕਲਮੇ ਦਾ ਜਾਦੂ ਮਾਰ ਕੇ, ਕਲਮੇ ਦਾ ਜਾਦੂ ਮਾਰ ਕੇ, ਬੇੜਾ ਬੰਨੇ ਲਾ ਦੇ ਵੇ, ਕਲਮੇ ਦਾ ਜਾਦੂ ਮਾਰ ਕੇ ਕਲਾ।
ਇਹ ਮਾਤਾ ਨਾਲ ਇਹਦੇ।
ਨਾਲ ਆ ਮਾਤਾ। ਫਿਰ ਤੁਸੀਂ ਬਹਿ ਜਾਓ।
ਇਹ ਮਾਤਾ ਕੇ ਫੈਲ ਦਾ
ਬਾਹਰ ਦੀ ਫੈਲ ਦਾ ਮਾਤਾ ਤੁਹਾਡੇ।
ਫੈਲ ਲਾਉਣੀ ਮਾਤਾ ਕਹਿੰਦੇ।
ਫੈਲ ਲਾਉਣੀ ਜਵਾਕ।
ਫੈਲ ਵਾਲੇ ਤੇ ਇੱਕ ਹੀ ਘਰ ਆ, ਇਹ ਤੇ ਇੱਕ ਘਰ ਦੇ ਹੀ ਆ ਫੈਲ ਵਾਲੇ।
ਉੱਥੇ ਬਹਿ ਜਾਓ ਮਾਤਾ।